ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਤੇ ਹੋਰ ਦੱਸੋ ਜੀ, ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਠੀਕ ਠਾਕ ਹਾਂ ਜੀ। ਅੱਜ ਤਰੀਕ ਹੈਗੀ ਆ ਜੀ ਬਾਰਾਂ ਅਗਸਤ, ਦਿਨ ਹੈਗਾ ਜੀ ਮੰਗਲਵਾਰ ਦਾ। ਲਓ ਜੀ, ਆਪਾਂ ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਆਪਾਂ ਕੱਲ੍ਹ ਬਹੁਤ ਜ਼ਿਆਦਾ ਬਿਜ਼ੀ ਸੀ, ਕੱਲ੍ਹ ਆਪ ਤੋਂ ਵੀਡੀਓ ਨਹੀਂ ਅਪਲੋਡ ਹੋਈ ਜੀ, ਕਿਉਂਕਿ ਕੱਲ੍ਹ ਪਹਿਲਾਂ ਤਾਂ ਬੱਚੇ ਸਕੂਲ ਤੋਰੇ ਜੀ, ਸਰਦਾਰ ਜੀ ਜੋਬ 'ਤੇ ਗਏ, ਫਿਰ ਰੋਟੀ ਲਾਹੀ, ਬਸ ਤੁਹਾਨੂੰ ਪਤਾ ਇਕੱਲਿਆਂ ਕਰਕੇ ਜੀ ਸਾਰਾ ਦਿਨ ਨਹੀਂ ਕੰਮ ਲੋਟ ਆਏ ਹੈਗੇ। ਅਤੇ ਉਹ ਤੋਂ ਬਾਅਦ ਆਪਣੇ ਰਿਸ਼ਤੇਦਾਰ ਆ ਗਏ ਸੀ ਜੀ, ਫਿਰ ਉਹਨਾਂ ਨੂੰ ਚਾਹ ਪਾਣੀ ਕਰਿਆ। ਊਂ ਜ਼ਿਆਦਾ ਦਿਨ ਦੇਰ ਤਾਂ ਉਹ ਖੜ੍ਹੇ ਨਹੀਂ ਵੀ ਨਹੀਂ ਹੈਗੇ, ਪੰਜ ਦਸ ਕੁ ਮਿੰਟ ਹੀ ਖੜ੍ਹੇ ਸੀਗੇ, ਪਰ ਫਿਰ ਵੀ ਤੁਹਾਨੂੰ ਪਤਾ ਜਦੋਂ ਆਇਆ ਆ ਜਾਂਦਾ ਕੋਈ ਨਾ ਕੋਈ ਭੈਣ ਭਾਈ ਦੇ ਕੋਲ ਬੈਠਣਾ ਹੀ ਪੈਂਦਾ ਜੀ। ਫਿਰ ਉਸ ਤੋਂ ਬਾਅਦ ਜੀ ਜਪਕੀਰਤ ਨੂੰ ਗੁਰਦੁਆਰਾ ਸਾਹਿਬ ਕਲਾਸ ਲਾਉਣ ਜਾਂਦੀ ਹੁੰਦੀ ਆ ਆਪਣੇ ਗੁਰਦੁਆਰਾ ਸਾਹਿਬ, ਅਤੇ ਉੱਥੇ ਜੀ ਇਹਨਾਂ ਨੂੰ ਦਿੱਤੀ ਸੀ ਡਰੈਸ। ਉਹ ਪਹਿਲਾਂ ਇਹਨੇ ਮੈਨੂੰ ਕਹਿ ਤਾ ਵੀ ਮੰਮਾ ਮੈਂ ਡਰੈਸ ਸੁਬਾਹ ਪਾ ਕੇ ਜਾਣੀ ਆ। ਫਿਰ ਜੀ ਉਹ ਤੋਂ ਬਾਅਦ ਮੈਂ ਡਰੈਸ ਸਿਉਣ ਲੱਗ ਗਈ, ਪਰ ਸਲਵਾਰ ਮੈਂ ਬਣਾਤੀ ਸੀਗੀ ਅਤੇ ਕਮੀਜ਼ ਨਹੀਂ ਜੀ ਮੇਰੇ ਤੋਂ ਬਣਿਆ ਉਹਦਾ। ਅਤੇ ਫਿਰ ਉਸ ਤੋਂ ਬਾਅਦ ਚਲੋ ਵਿਚਾਲੇ ਰਹਿ ਗਈ, ਹੁਣ ਅੱਜ ਆਪਾਂ ਅੱਜ ਸਿਲਾਈ ਕਰਾਂਗੇ ਉਹ, ਤਾਂ ਕਰਕੇ ਜੀ ਕੱਲ੍ਹ ਮੇਰੇ ਤੋਂ ਵੀਡੀਓ ਨਹੀਂ ਅਪਲੋਡ ਹੋਈ। ਹੋਰ ਦੱਸੋ ਜੀ, ਤੁਹਾਡੇ ਵੱਲ ਮੌਸਮ ਕਿਵੇਂ ਆ? ਅਤੇ ਕਮੈਂਟ ਕਰਕੇ ਮੈਨੂੰ ਤੁਸੀਂ ਜ਼ਰੂਰ ਦੱਸਿਓ। ਸਾਡੇ ਵੱਲ ਰਾਤ ਮੀਂਹ ਪੈ ਗਿਆ ਜੀ ਅਤੇ ਅੱਜ ਸਵੇਰ ਦੀ ਲਾਈਟ ਵੀ ਨਹੀਂ ਹੈਗੀ। ਹੁਣ ਟਾਈਮ ਅੱਠ ਵੱਜ ਗਏ ਜੀ ਸਵੇਰ ਦੇ। ਦੇਖੋ ਜੀ, ਟਾਈਮ ਵੱਜ ਗਏ ਸਹੀ ਅੱਠ, ਅੱਠ ਵੱਜ ਕੇ ਪੰਜ ਕੁ ਮਿੰਟ ਹੋ ਗਏ, ਪੰਜ ਮਿੰਟ ਇਹ ਮੂਹਰੇ ਵੀ ਆ ਜੀ, ਸਹੀ ਅੱਠ ਵੱਜ ਗਏ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਮੌਸਮ ਬਾਹਰ ਦਾ ਕਿਵੇਂ ਦਾ। ਰਾਤ ਮੀਂਹ ਆ ਗਿਆ ਸੀ ਜੀ, ਸਾਰੀ ਰਾਤ ਮੀਂਹ ਪਈ ਗਿਆ। ਦੇਖੋ ਹੁਣ ਤਾਂ ਠੀਕ ਆ ਵੈਸੇ ਮੌਸਮ, ਵੈਸੇ ਮੌਸਮ ਠੰਡਾ ਹੋਇਆ ਪਿਆ ਪੂਰਾ। ਅਤੇ ਬਾਕੀ ਸਵੇਰੇ ਮੈਂ ਅੱਜ ਉੱਠੀ ਸੀ ਸਾਢੇ ਚਾਰ ਵਜੇ। ਸਾਢੇ ਚਾਰ ਵਜੇ ਉੱਠ ਕੇ ਪਹਿਲਾਂ ਮੈਂ ਆਪਾਂ ਗੋਹਾ ਕੂੜਾ ਸਿੱਟਿਆ। ਗੋਹਾ ਤੁਹਾਨੂੰ ਪਤਾ ਜਦ ਮੀਂਹ ਆ ਜਾਂਦਾ ਜੀ ਬਹੁਤ ਬੁਰਾ ਹਾਲ ਹੋ ਜਾਂਦਾ ਗੋਹੇ ਦਾ। ਗੋਹਾ ਜਮਾਂ ਹੀ ਗਿੱਲਾ ਹੋ ਕੇ ਜਮਾਂ ਹੀ ਪਤਲਾ ਪਤਲਾ ਜਿਹਾ ਗੋਹਾ ਹੋ ਗਿਆ। ਉਸ ਤੋਂ ਬਾਅਦ ਫਿਰ ਮੱਝਾਂ ਵੀ ਜੀ ਬਹੁਤ ਜ਼ਿਆਦਾ ਲਿਬੜ ਗਈਆਂ ਸੀਗੀਆਂ। ਫਿਰ ਸਵੇਰੇ ਪਹਿਲਾਂ ਮੈਂ ਮੱਝਾਂ ਨਵਾ ਕੇ ਅੰਦਰ ਕਰੀਆਂ ਜੀ, ਫਿਰ ਆਪਾਂ ਚੋਈਆਂ ਧਾਰਾਂ। ਧਾਰਾਂ ਚੋ ਕੇ ਹੁਣ ਆਪਾਂ ਇਹ ਆਰਾਮ ਨਾਲ ਬੈਠੀਆਂ ਨੇ। ਹਜੇ ਅੱਠ ਵਜੇ ਨੇ ਜੀ ਸਵੇਰ ਦੇ, ਆਰਾਮ ਨਾਲ ਬੈਠੀਆਂ ਨੇ। ਹੁਣ ਆਪਾਂ ਇਹਨਾਂ ਨੂੰ ਦੁਬਾਰੇ ਕੱਖ ਪਾਵਾਂਗੇ ਜੀ ਅਤੇ ਨਾਲੇ ਆਪਾਂ ਇਹਨਾਂ ਨੂੰ ਦੇਖਦੇ ਹਾਂ ਬਾਹਰ ਕੱਢ ਦਾਂਗੇ ਬਿੰਦਕ। ਮੌਸਮ ਬਹੁਤ ਵਧੀਆ ਜੀ, ਦੇਖੋ ਠੰਡਾ ਠੰਡਾ ਮੌਸਮ ਹੋਇਆ ਪਿਆ ਅੱਜ ਤਾਂ। ਆਹ ਹੈਗਾ ਜੀ ਆਪਣਾ ਆੜੂ, ਆਹ ਹੈਗਾ ਜੀ ਆਪਣਾ ਛੋਟਾ ਜਿਹਾ ਘਰ। ਲਓ ਜੀ, ਮੈਂ ਲੱਗੀ ਹਾਂ ਹੁਣ ਕੰਮ ਸ਼ੁਰੂ ਕਰਨ। ਮੈਂ ਬੱਚੇ ਪਹਿਲਾਂ ਤਾਂ ਸਰਦਾਰ ਜੀਆਂ ਦੀ ਰੋਟੀਆਂ ਲਾਹੀਆਂ ਜੀ, ਫੇਰ ਲਾਹੀਆਂ ਬੱਚਿਆਂ ਦੀਆਂ ਰੋਟੀਆਂ। ਹੁਣ ਮੈਂ ਆਪਣੀ ਇਕੱਲੀ ਹਾਂ ਜੀ, ਮੈਂ ਹੁਣ ਮੇਰੀਆਂ ਰੋਟੀਆਂ ਰਹਿੰਦੀਆਂ ਨੇ। ਲਓ ਮੈਂ ਲਾਉਣ ਲੱਗਦੀ ਹਾਂ ਜੀ ਰੋਟੀ ਅਤੇ ਦੇਖੋ ਮੇਰਾ ਸਮਾਨ ਦਾ ਕਿਵੇਂ ਖਲਾਰਾ ਪਿਆ ਪਿਆ।
ਲਓ ਜੀ, ਟਾਈਮ ਵੱਜ ਗਏ ਸਾਢੇ ਅੱਠ। ਰੋਟੀ ਮੈਂ ਲਾ ਲਈ ਜੀ। ਰੋਟੀ ਲਾਉਣ ਤੋਂ ਬਾਅਦ ਮੈਂ ਰਸੋਈ ਸਾਫ਼ ਕਰਤੀ ਜੀ ਤੇ ਭਾਂਡੇ ਧੋਤੇ, ਪਰਾਂਤ ਪਰੂੰਤ ਵਗੈਰਾ ਸਾਰੇ ਭਾਂਡੇ ਧੋਤੇ ਜੀ। ਸਵੇਰੇ ਦੁੱਧ ਵਾਲੇ ਭਾਂਡੇ ਹੁੰਦੇ, ਜਾਂ ਧਾਰਾਂ ਚੋ ਕੇ ਦੁੱਧ ਸਾਂਭਦੇ ਹਾਂ, ਜਾਂ ਦੁੱਧ ਆਪਾਂ ਘਰਾਂ ਵਾਲਿਆਂ ਨੂੰ ਦਿੰਦੇ ਹੁੰਦੇ ਹਾਂ, ਉਹ ਭਾਂਡੇ ਜੀ ਮੈਂ ਸਵੇਰੇ ਹੀ ਸਾਫ਼ ਕਰ ਦਿੰਦੀ ਹਾਂ ਜਦੀ, ਕਿਉਂਕਿ ਫਿਰ ਭਾਂਡੇ ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਨੇ ਜੀ, ਫਿਰ ਨਾਲੇ ਆਪ ਨੂੰ ਔਖਾ ਹੁੰਦਾ, ਨਾਲ ਦੀ ਨਾਲ ਧੋਤੇ ਜਾਂਦੇ, ਸੌਖਾ ਰਹਿੰਦਾ ਜੀ। ਦੇਖੋ, ਸਾਫ਼ ਹੋ ਗਿਆ ਆਪਣਾ। ਹੁਣ ਮੈਂ ਲਾਉਣ ਲੱਗਦੀ ਝਾੜੂ। ਝਾੜੂ ਪੋਚਾ ਲਾ ਲੈਂਦੇ ਹਾਂ ਜੀ, ਕਿਉਂਕਿ ਇੱਕ ਲਾਈਟ ਨਹੀਂ ਹੈਗੀ ਅੱਜ। ਹੁਣ ਜਿਹੜੇ ਬਾਹਰਲੇ ਕੰਮ ਨੇ ਪਾਣੀ ਵਾਲੇ, ਉਹ ਆਪਾਂ ਲਾਈਟ ਆਈ ਤੋਂ ਕਰਾਂਗੇ ਜੀ। ਹੁਣ ਮੈਂ ਅੰਦਰਲੇ ਕੰਮ ਕਰ ਰਹੀ ਹਾਂ ਤੇ ਮੈਂ ਝਾੜੂ ਪੋਚਾ ਲਾ ਰਹੀ ਹਾਂ ਜੀ। ਮੈਂ ਲਾਉਣ ਲੱਗਦੀ ਹਾਂ ਝਾੜੂ। ਆ ਝਾੜੂ ਲਾ ਲਈ। ਉਹ ਵੈਸੇ ਇੰਨਾ ਕੂੜਾ ਤਾਂ ਹੁੰਦਾ ਨਹੀਂ ਜੀ, ਕਿਉਂਕਿ ਆਪਾਂ ਸ਼ਾਮ ਨੂੰ ਵੀ ਝਾੜੂ ਲਾ ਦਿੰਦੇ ਹੁੰਦੇ ਆ। ਪੋਚਾ ਤਾਂ ਆਪਾਂ ਸੁਬਾਹ ਹੀ ਲਾਉਂਦੇ ਆ, ਸ਼ਾਮ ਨੂੰ ਝਾੜੂ ਲਾ ਦਿੰਦੇ ਆ, ਤਾਂ ਕਰਕੇ ਜੀ ਇੰਨਾ ਕੂੜਾ ਨਹੀਂ ਹੁੰਦਾ ਹੈਗਾ ਅੰਦਰ, ਸਫਾਈ ਰਹਿੰਦੀ ਅੰਦਰ ਪੂਰੀ ਵਧੀਆ। ਲਓ ਜੀ, ਮੈਂ ਰਸੋਈ 'ਚ ਵੀ ਝਾੜੂ ਲਾ ਲਿਆ ਵਾ। ਲਓ ਜੀ, ਸਾਰੇ ਘਰ ਦੇ ਵਿੱਚ ਆਪਣਾ ਝਾੜੂ ਲੱਗ ਗਿਆ। ਹੁਣ ਮੈਂ ਲਾਉਂਗੀ ਜੀ ਪੋਚਾ। ਅੱਜ ਲਾਈਟ ਬੰਨੀ ਆ, ਬਹੁਤ ਕੰਮ ਖੜੇ ਨਹੀਂ ਜੀ, ਕਿਉਂਕਿ ਲਾਈਟ ਨਹੀਂ ਹੈਗੀ ਅੱਜ ਸੁਬਾਹ ਦੀ। ਲਓ ਜੀ, ਨੀਚੇ ਆਪਣੇ ਸਾਰੇ ਝਾੜੂ ਲੱਗ ਗਿਆ ਜੀ, ਪੋਚਾ ਰਹਿ ਗਿਆ, ਮੈਂ ਪੋਚਾ ਲਾਉਣੀ ਆ। ਲਓ ਜੀ, ਹੁਣ ਆਪਾਂ ਉੱਪਰ ਲਾ ਆਈਏ ਝਾੜੂ। ਮੈਂ ਜਾ ਰਹੀ ਹਾਂ ਜੀ ਉੱਪਰ ਕੋਠੇ ਤੇ, ਹੁਣ ਝਾੜੂ ਲਾ ਦਈਏ।
ਲਓ ਜੀ, ਆਪਾਂ ਲਾ ਦਈਏ ਝਾੜੂ। ਲਓ ਜੀ, ਦੇਖੋ, ਮੈਂ ਲਾਉਣ ਲਈ ਝਾੜੂ ਜੀ। ਚਲੋ, ਲਓ ਜੀ, ਝਾੜੂ ਪੋਚਾ ਤੇ ਮਕਤਲਬ ਡੰਗ ਪਸ਼ੂਆਂ ਦਾ ਕੰਮ, ਉਹਦਾ ਤੋਂ ਕੁੱਤਿਆਂ ਨੂੰ ਖਾਣਾ ਪਾਇਆ ਜੀ। ਛੋਟੇ ਛੋਟੇ ਆਪਣੇ ਘਰੇ ਕਤੂਰੇ ਨੇ, ਤੁਹਾਨੂੰ ਪਤਾ ਵੀ ਫਰੈਂਚ ਆਪਣੀ ਕੁੱਤੀ ਸੂਈ ਹੋਈ ਆ ਜੀ। ਉਹਨਾਂ ਨੂੰ ਸਾਰਿਆਂ ਨੂੰ ਸੈਰੇਲੈਕ ਖਵਾਇਆ ਜੀ ਚੁੰਘਣੀ ਨਾਲ। ਅਤੇ ਉਸ ਤੋਂ ਬਾਅਦ ਜੀ ਫਿਰ ਅੱਜ ਮੈਂ ਕੰਮ ਬਹੁਤ ਜ਼ਿਆਦਾ ਮੁਸ਼ਕਿਲ ਨਾਲ ਕੀਤੇ ਨੇ। ਉਹ ਕਿਉਂ ਜੀ? ਕਿਉਂਕਿ ਅੱਜ ਤੁਹਾਨੂੰ ਦੱਸਿਆ ਸੀਗਾ ਪਹਿਲਾਂ, ਵੀਡੀਓ ਸ਼ੁਰੂ ਕੀਤੀ ਆ ਤਾਂ ਰਾਤ ਦੀ ਜੀ ਆਪਣੇ ਲਾਈਟ ਨਹੀਂ ਸੀਗੀ। ਲਾਈਟ ਨਾ ਹੋਣ ਕਰਕੇ ਜੀ ਆਪਣੇ ਕੰਮ ਸਾਰੇ ਹੀ ਨਾ ਲੇਟ ਹੋਈ ਗਏ। ਬਾਕੀ ਪਾਣੀ ਤੋਂ ਬਿਨਾਂ ਤੁਹਾਨੂੰ ਪਤਾ ਵੀ ਕੋਈ ਕੰਮ ਨਹੀਂ ਹੁੰਦਾ ਹੈਗਾ। ਬਾਹਰ ਪਸ਼ੂਆਂ ਨੂੰ ਪਾਣੀ ਪਿਆਉਣਾ ਸੀ ਜੀ, ਬਾਕੀ ਬਾਥਰੂਮ ਧੋਣੇ ਸੀਗੇ, ਬਾਕੀ ਫਰਸ਼ ਧੋਣੇ ਸੀ, ਉਹ ਸਾਰੇ ਪਾਣੀ ਨਾਲੇ। ਪਰ ਆਪਣੇ ਹੋ ਹੈਗੀਆਂ ਨੇ ਜੀ ਆਪਣੇ ਦੋ ਟੈਂਕੀਆਂ, ਪਰ ਫਿਰ ਵੀ ਡਰ ਹੀ ਲੱਗਦਾ ਰਿਹਾ ਵੀ ਕਿਤੇ ਟੈਂਕੀ ਖਤਮ ਨਾ ਹੋ ਜਾਵੇ, ਕਿਉਂਕਿ ਰਾਤ ਦੀ ਜੀ ਬਿਲਕੁਲ ਲਾਈਟ ਨਹੀਂ ਆਈ। ਹੁਣ ਲਾਈਟ ਸਵਾ ਕੁ ਦਸ ਵਜੇ ਆਈ ਸੀ, ਕਦੇ ਆ ਜਾਂਦੀ ਸੀ, ਕਦੇ ਚਲੇ ਜਾਂਦੀ ਸੀ, ਕਦੇ ਆ ਜਾਂਦੀ ਸੀ, ਕਦੇ ਚਲੇ ਜਾਂਦੀ ਸੀ ਜੀ। ਕਿਉਂਕਿ ਫਿਰ ਤੁਹਾਨੂੰ ਪਤਾ ਜਦੋਂ ਲਾਈਟ ਨਹੀਂ ਹੁੰਦੀ ਤਾਂ ਕੰਮ ਆਪਣੇ ਸਾਰੇ ਹੀ ਲੇਟ ਹੋ ਜਾਂਦੇ ਨੇ ਜੀ। ਚਲੋ ਹੁਣ ਆਪਣਾ ਤਕਰੀਬਨ ਆਪਾਂ ਨੇ ਸਾਰੇ ਹੀ ਕੰਮ ਕਰ ਲਏ ਨੇ, ਟਾਈਮ ਸਾਢੇ ਦਸ ਵਜੇ ਦਾ ਹੋ ਗਿਆ ਜੀ। ਤੇ ਚਲੋ ਆਪਾਂ ਵੀ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਨਾਲ ਤੁਸੀਂ ਮੈਨੂੰ ਐਂ ਦੱਸ ਦਿਆ ਕਰੋ ਜੀ ਵੀਡੀਓ ਮੈਂ ਕਾਹਦੇ ਬਾਰੇ ਪਾਵਾਂ, ਤੇ ਮੈਨੂੰ ਥੋੜ੍ਹਾ ਘੱਟ ਪਤਾ ਲੱਗਦਾ ਹਜੇ ਮੈਂ, ਕਿਉਂਕਿ ਤੁਹਾਨੂੰ ਪਤਾ ਹੁਣੀ ਵੀਡੀਓ ਸਟਾਰਟ ਕਰੀਆਂ ਨੇ ਪਾਉਣੀਆਂ। ਤੇ ਬਾਕੀ ਜੀ ਪਰਮ ਮਾਂ ਦੇ ਢਿੱਡ 'ਚ ਤਾਂ ਕੋਈ ਗੱਲ ਸਿੱਖ ਕੇ ਨਹੀਂ ਆਉਂਦਾ ਹੁੰਦਾ। ਜਦ ਆਪਾਂ ਦੁਨੀਆ 'ਤੇ ਜਨਮ ਲੈਂਦੇ ਹਾਂ, ਉਦੋਂ ਬਾਅਦ ਜਿਉਂ ਜਿਉਂ ਆਪਣੀ ਉਮਰ ਹੋਈ ਜਾਂਦੀ ਆ, ਫੇਰ ਹੀ ਆਪਾਂ ਕੋਈ ਨਾ ਕੋਈ ਕੰਮ ਸਿੱਖਦੇ ਹਾਂ। ਤੁਹਾਨੂੰ ਵੀ ਪਤਾ, ਬਾਕੀ ਜਿਹੜੀਆਂ ਮੇਰੀਆਂ ਸਿਆਣੀਆਂ ਭੈਣਾਂ ਨੇ ਸਾਰੀਆਂ ਨੂੰ ਇਹ ਗੱਲ ਪਤਾ ਜੀ। ਹੁਣ ਕਿ ਜਿਉਂ ਮੈਂ ਵੀਡੀਓ ਪਾਈ ਜਾਊਂਗੀ, ਜਿਉਂ ਜਿਉਂ ਮੈਨੂੰ ਨੌਲੇਜ ਆਈ ਜਾਊਗੀ ਜੀ। ਬਾਕੀ ਤੁਸੀਂ ਮੇਰੀ ਮੇਰੇ ਨਾਲ ਪੂਰਾ ਸਹਿਯੋਗ ਦੇਵੋ ਜੀ, ਮੇਰੀ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤਦ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।